ਜਿਹੜਾ ਸਾਲਾਨਾ ਜਿਹੜਾ ਜਗਤਾਰ ਪ੍ਰਵਾਨਾ ਯਾਦਗਾਰੀ ਮੇਲਾ ਮਨਾਇਆ ਜਾਂਦਾ ਹਰ ਸਾਲ, ਜਿਹੜੇ ਪ੍ਰਬੰਧਕ ਆ, ਉਹਨਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜਾ ਉਹ ਵਿਚਾਰੇ ਇੰਨੀ ਹਿੰਮਤ ਦੇ ਨਾਲ ਜਿਹੜਾ ਮੇਲਾ ਹਰ ਸਾਲ ਮਨਾਉਂਦੇ ਆ ਔਰ ਉਹਨਾਂ ਦਾ ਬੜਾ ਅੱਛਾ ਬੰਦੋਬਸਤ ਹੁੰਦਾ ਹੈ।
ਵਾਹਿਗੁਰੂ ਜੀ ਕਾ
ਔਰ ਜਿਹੜਾ ਇਸ ਦੇ ਨਾਲ ਜਿਹੜੇ ਸਾਡੇ ਯਾਦਗਾਰੀ ਹਮੇਸ਼ਾ ਮੇਲੇ ਮਨਾਏ ਜਾਂਦੇ, ਇੱਕ ਤਾਂ ਅਸੀਂ ਜਿਹੜਾ ਆਪਣੇ ਵੱਡਿਆਂ ਨੂੰ, ਸਾਥੀਆਂ ਨੂੰ ਯਾਦ ਰੱਖਦੇ ਆ ਔਰ ਬੱਚਿਆਂ ਦੇ ਵਿੱਚ ਅੱਛਾ ਰੁਝਾਨ ਮਿਲਦਾ, ਉਹਨਾਂ ਨੂੰ ਇੱਕ ਅੱਛਾ ਲੈਸਨ ਮਿਲਦਾ ਹੈਗਾ। ਸੋ ਇਸ ਕਰਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, thank you.
Sir, Tarn Taran ਜਿਮਨੀ ਚੋਣ ਜਿੱਤੇ, ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਜੀ। ਉੱਥੇ ਤੇ ਬਹਿ ਬਹਿ ਹੋ ਗਈ ਔਰ ਜਨਤਾ ਨੇ ਸਾਫ਼ ਦੀ ਗੱਲ ਕੀਤੀ। ਜਨਤਾ ਨੇ ਵੋਟ ਜਿਹੜੀ ਪਾਈ, ਉਹ ਰਿਪੋਰਟ ਕਾਰਡ ਦੇ ਹਿਸਾਬ ਨਾਲ ਪਾਈ ਜੋ ਅਸੀਂ ਕੰਮ ਕੀਤਾ।
ਯਾਦਗਾਰੀ ਮੇਲਾ ਹੋ
ਕਿਉਂਕਿ ਇਹ ਜ਼ਰੂਰੀ ਹੁੰਦੇ ਨੇ, ਹਾਜ਼ਰੀ ਲੱਗਣੀ ਬੜੀ ਜ਼ਰੂਰੀ ਹੈ ਸਾਡੀ।
ਸਾਲਾਨਾ ਜਗਤਾਰ ਪ੍ਰਵਾਨਾ ਯਾਦਗਾਰੀ ਮੇਲਾ ਤੇ ਉਸ ਦੀ ਕਮੇਟੀ ਦੇ ਪ੍ਰਧਾਨ ਫਤਿਹ ਸਿੰਘ ਜੀ ਯੂਕੇ ਤੋਂ, ਉਹਨਾਂ ਦੀ ਸਾਰੀ ਟੀਮ, ਮਨਜੀਤ ਸਿੰਘ ਜੀ ਸੋਲ ਔਰ ਨਗਰ ਨਿਵਾਸੀ ਔਰ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਜੋ ਹਰ ਸਾਲ ਇਹ ਮੇਲਾ ਕਰਵਾਇਆ ਜਾ ਰਿਹਾ ਹੈ, ਇਸ ਵਾਰ ਵੀ ਇਹ ਚੌਂਤੀਵਾਂ ਮੇਲਾ ਹੈ।
ਹਾਂਜੀ ਭਾਜੀ।
ਮੈਂ ਇਸ ਗੱਲ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਹੈ ਔਰ ਜਿਹਨੇ ਕਿ ਹਰ ਸਾਲ ਉਹਨਾਂ ਦੀ ਯਾਦਗਾਰ ਬੜੀ ਧੂਮਧਾਮ ਨਾਲ ਮਨਾਉਂਦੇ ਆ। ਬਹੁਤ ਬਹੁਤ ਧੰਨਵਾਦ।
ਮੇਲੇ ਬਾਰੇ ਕੀ ਕਹਿਣਾ?
ਬਹੁਤ ਮੁਕਾਮ ਤੇ ਪਹੁੰਚਾਇਆ।
ਅੱਜ ਦੀਆਂ ਮੇਲੇ ਦੀਆਂ ਜਿੰਨੀਆਂ ਵੀ ਫਕਰ, ਫਨਕਾਰ, ਗੀਤਕਾਰ, ਚਿੱਤਰਕਾਰ, ਮੀਡੀਆ ਤੋਂ ਜਿੰਨੀ ਵੀ ਸੰਗਤ ਆਈ ਆ ਇਸ ਮੇਲੇ ਵਿੱਚ, ਸਾਰਿਆਂ ਨੂੰ ਜੀ ਆਇਆਂ ਔਰ ਮੇਲੇ ਦੀਆਂ ਲੱਖ ਲੱਖ ਵਧਾਈ ਦਿੰਦੇ ਆ ਸਾਰਿਆਂ ਨੂੰ। ਸਾਰੇ ਵਧਾਈ ਦੇ ਪਾਤਰ ਆ। ਔਰ ਕੀਮਤੀ ਟਾਈਮ ਕੱਢ ਕੇ ਇਸ ਤੇ ਸਮਾਂ ਕਿਸੇ ਕੋਲ ਨਹੀਂ, ਹਰ ਇੱਕ ਬੱਚਾ ਤੱਕ ਮੋਬਾਈਲਾਂ ਦਾ ਖੁੱਲਿਆ ਆ ਤੇ ਇਹ ਬਹੁਤ ਵੱਡਾ ਟਾਈਮ ਕੀਮਤੀ ਕੱਢ ਕੇ ਮੇਲੇ ਵਿੱਚ ਸ਼ਾਮਲ ਹੋਈਆਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦੋਵਾਂ ਪੀਰਾਂ ਦੀ ਦੀ ਬਹੁਤ ਹੀ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਕਿ ਪਲੀਜ਼ ਉਹ ਮੰਚ ਤੇ ਆਉਣ ਔਰ ਆਪਣੇ ਬਹੁਤ ਪਿਆਰੇ ਪਿਆਰੇ ਅਲਫਾਜ਼ਾਂ ਦੇ ਨਾਲ ਸਾਰੀਆਂ ਸੰਗਤਾਂ
ਸਹਿਰਾ ਜੀ, ਗੁਲਜ਼ਾਰ ਲਾਹੌਰੀਆ ਜੀ, ਲਵ ਝਾਨ, ਜੱਸਾ ਫਤਿਹਪੁਰੀਆ ਤੇ ਸਾਡੇ ਜੱਸੀ ਤੱਲਣ ਜੀ, ਹੋਰ ਵੀ ਸਾਡੇ ਵੱਖ ਵੱਖ ਫਕੀਰ ਫੱਕਰ ਲੋਕ, ਸਰਦਾਰ ਪ੍ਰਕਾਸ਼ ਸਿੰਘ ਜੀ, ਐਮਐਲਏ ਸਾਹਿਬ, ਐਸਐਚਓ ਗੁਰਪ੍ਰੀਤ ਸਿੰਘ ਜੀ, ਇਹਨਾਂ ਚਾਰ ਚੰਦ ਲਾਏ, ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ।
ਔਰ ਇਸ ਦੇ ਨਾਲ ਹੀ ਸਾਡੇ ਦਰਮਿਆਨ ਨਸ਼ਾ ਹਰਨੇਕ ਇੰਟਰਨੈਸ਼ਨਲ ਕਬੱਡੀ ਉਹ ਵੀ ਸਾਡੇ ਨਾਲ ਪਹੁੰਚਿਆ ਸੀ, ਉਹਨਾਂ ਨੂੰ
ਤੇ ਮੇਲੇ ਦੇ ਵਿੱਚ ਹੋਰ ਵੀ ਖਾਸ ਖਾਸ ਕਲਾਕਾਰ ਪਹੁੰਚ ਰਹੇ ਨੇ।
ਰਵਿਦਾਸ।
ਜਿਵੇਂ ਜਿਵੇਂ ਰਾਤ ਵੱਧਦੀ ਜਾਂਦੀ ਹੈ, ਉਹ ਮੇਲੇ ਦਾ ਆਗਾਜ਼ ਵੱਧਦਾ ਜਾਂਦਾ ਵਾ।
ਪੰਜਾਬ
ਤੁਸੀਂ ਦੇਖ ਲਓ, ਪਹਿਲਾਂ ਕੀ ਸੀਗਾ ਤੇ ਹੁਣ ਕਿੱਥੇ ਕਿੱਥੇ ਆਉਂਦੀ। ਰਾਤ ਦੇ ਹਨੇਰੇ ਤੱਕ ਮੇਲਾ ਚੱਲੇਗਾ ਤੇ ਏਦਾਂ ਹੀ ਆਡੀਅੰਸ ਵੱਧਦੀ ਜਾਏਗੀ।
ਜੱਸੀ ਤੱਲਣ।